ਸਸੇ ਗਾਲ ਸਾਰਿਆਂ ਨੂੰ જય ਸ਼ੀ ਰਾਮ ਮੈਂ ਨਾ ਗੱਲ ਅਖਬਾਰ ਦੀ ਇੱਕ ਪੈਂਫਲੇਟ ਦੇਖਿਆ ਤਰੱਕੀ ਦੇ 70 ਦਿਨ ਇਹ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਹਿਬ ਨੇ ਦਿੱਤਾ ਇੱਕ ਸਿਰਫ 70 ਦਿਨ ਬਣਾ ਰਿਹਾ ਤੇ ਪਿਛਲੇ ਸਵਾ ਤਿੰਨ ਸਾਲ ਨੂੰ ਤਾਂ ਗੁਣਾਈ ਨਹੀਂ ਦੇ ਗਾਲੀ ਨਹੀਂ ਕਰੇ ਕਿਉਂ ਕਿਉਂਕਿ ਕਹਿੰਦੇ ਹੁਣ ਹੋਣੀ ਹੈ ਰਫਤਾਰ ਤੇਜ਼ ਪਹਿਲੇ ਰਫਤਾਰ ਸੀ ਜ਼ੀਰੋ ਉਹ ਕਹਿੰਦਾ ਹੁਣ ਚਾਰ ਬਣਾ ਵਧ ਜਾਣੀ ਐ ਜੇ ਚਾਰ ਉਹਨਾ ਵਧਾਵਾਂਗੇ ਤੇ ਜ਼ੀਰੋ ਨਾਲ ਮਲਟੀਪਲਾਈ ਚਾਰ ਕਰਕੇ ਜ਼ੀਰੋ ਹੀ ਹੋਣੀ ਆ ਹੁਣ ਮੈਂ ਇਹਨਾਂ ਦੇਖ ਕੇ ਕਰਕੇ ਗੱਲ ਤੇ ਆਨਾ ਪਹਿਲਾਂ ਲਿਖਿਆ ਕਹਿੰਦਾ ਦਸ਼ੀ ਨਗਰ ਦੀਆਂ 2016 ਰਜਿਸਟਰੀਆਂ ਕਰਾਉਣ ਦਾ ਕੰਮ ਸ਼ੁਰੂ ਕਰਵਾਇਆ ਮੈਂ ਚੈਲੰਜ ਕੀਤਾ ਸੀ ਇਹਨਾਂ ਨੂੰ ਕਿ ਮਤਲਬ ਇੱਕ ਰਜਿਸਟਰੀ ਦਿਖਾ ਦਿਓ ਝੂਠ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ ਅਖਬਾਰ ਦੇ ਵਿੱਚ ਮੈਂ ਚੱਲੇ ਕੀਤਾ 250 ਨਵੇਂ ਟਰਾਂਸਫਰ ਨਵੇਂ ਟਰਾਂਸਫਰ ਵਰ ਲਏ ਬੇਨਤੀ ਹੈ ਕਿ ਟਰਾਂਸਫਰ ਜਿਹੜਾ ਹੈ ਨਾ ਹਰ ਵੇਲੇ ਜੋ ਲੋਡ ਵਾਧਾ ਕਰ ਗਿਆ ਲੋਡ ਵਾਧਾ ਹੈ ਤਾਂ ਇਹ ਜਿਹੜੇ ਬਿਜਲੀ ਬੋਰਡ ਆ ਸਾਡੀ ਪੀਐਸਪੀਸੀਲ ਇਹ ਹਰ ਵਾਰ ਲੋਡ ਨੂੰ ਦੇਖ ਕੇ ਵਧਾਉਂਦੀ ਐ ਦੋ ਕਮਿਊਨਿਟੀ ਸੈਂਟਰਾਂ ਦਾ ਕੰਮ ਚਾਲੂ ਕਰਵਾਇਆ ਇਹ ਐਮਐਲਏ ਐਮਪੀ ਦਾ ਕੰਮ ਐ ਕਿ ਚਾਲੂ ਕਰਵਾਇਆ ਕਮਿਊਨਿਟੀ ਸੈਂਟਰਸ ਆਲਰੇਡੀ ਬਣੇ ਹੋਏ ਨੇ ਆਲਰੇਡੀ ਬਣੇ ਹੋਏ ਨੇ ਉਹਦੇ ਕੰਮ ਚੱਲ ਰਹੇ ਸੀਗੇ ਕੰਮ ਚੱਲਦਿਆਂ ਦੇ ਵਿੱਚ ਇੱਕ ਜਾਵਾ ਲਾਤਾ ਕਿ ਇਹਨੇ ਆਪਣੇ ਸਿਰ ਤੇ ਲੈ ਲਿਆ 1600 ਦੇ ਕਰੀਬ ਲੋਕਾਂ ਨੂੰ ਲਾਲਕੀਰ ਘਰਾ ਦਾ ਮਾਲਕੀ ਹੱਕ ਦਵਾਇਆ ਨੋ ਮੈਂ ਚੈਲੰਜ ਕਰਦਾ ਸੰਜੀਵ ਜੀ ਇੱਕ ਰਿਸਟਰੀ ਕਰ ਦਿਓ ਇੱਕ ਕੁਇਰਾਵੇ ਦਿਖਾ ਦਿਓ ਪੈਸੇ ਵਾਦ ਦਊਗਾ ਆਪਾਂ ਸਾਰੇ ਝੂਠ ਬੋਲਦੇ ਆ ਇਹ ਉਹੀ ਕੰਮ ਹੈ ਜੋ 2022 ਦੇ ਵਿੱਚ ਆਸ਼ੂਰੀ ਨੇ ਕੀਤਾ ਸੀਗਾ ਆਸ਼ੂਰੀ ਨੇ ਵੀ ਝੂਠ ਬੋਲਿਆ ਸੀਗਾ ਨਾਲ 20-20 ਹਜ਼ਾਰ ਦੇ ਚੈੱਕ ਵੀ ਵੰਡੇ ਜਿਹੜੇ ਡਿਸਆਨਰ ਹੋਏ ਸੀਗੇ ਯਾਰ ਤੁਸੀਂ ਸਿਆਸਤਾਂ ਕਿਉਂ ਨਹੀਂ ਬਦਲਦੇ ਕਿਉਂ ਤੁਸੀਂ ਸਿਆਸਤਾਂ ਝੂਠ ਦੇ ਝੂਠ ਬੋਲਦੇ ਜਿਹੜੇ ਕੰਮ ਤੁਹਾਡੇ ਪੱਲੇ ਕੱਖ ਨਹੀਂ ਹੈਗਾ ਤੇ ਕਰਾਇ ਨਹੀਂ ਸਕਦੇ ਜਿਹਦੀ ਸਟੇ ਹੋਈ ਹੋਈ ਹੈ ਕੋਰਟਾਂ 'ਚ ਸਟੇ ਹੋਈਆਂ ਨੇ ਤੁਸੀਂ ਉਹ ਕਮਾਉ ਨੂੰ ਆਪਣਾ ਕਹੀ ਜਾਂਦੇ ਜਿਹੜੇ ਤੇ ਕਰ ਨਹੀਂ ਸਕਦੇ ਪ੍ਰਵਿਨਸ਼ੀਅਲ ਲੈਟਰ ਤੁਸੀਂ ਵੰਡੀਆਂ ਹੈਗੀਆਂ ਨੇ ਔਰ ਪੂਰੀ ਲੈਟਰ ਵੰਡਾ ਦਾ ਸਾਡਾ ਰਾਈਟ ਨਹੀਂ ਹੈਗਾ ਉਹਦੀ ਕੰਟੈਕਟ ਆ ਕੋਰਟ ਦੀ ਪ੍ਰੋਸੀਡਿੰਗ ਜਿਹੜੀ ਉੱੱਡ ਚੱਲੂਗੀ ਤੁਹਾਡੇ ਤੇ ਮੈਂ ਦੱਸ ਦਿੰਦਾ ਹੈਗਾ ਅੱਗੇ ਤਾਂ ਸੀਗਾ ਨਹੀਂ ਚੱਲੀ ਹੈਗੀ ਪਰ ਹੁਣ ਚੱਲੂਗੀ ਕਹਿੰਦੇ ਇੰਪਰੂਵਮੈਂਟ ਅਸਟੇ 6 ਸਕੀਮ ਹੈ ਉਹ ਨਗਾ ਨਗਾ ਨੂੰ ਟ੍ਰਾਂਸਫਰ ਕੀਤਾ ਔਰ ਮਹਾਰਾਜ ਇਹ ਤਾਂ ਬੜੇ ਪੁਰਾਣੇ ਟ੍ਰਾਂਸਫਰ ਹੋ ਰਹੀ ਹੋਈਆਂ ਨੇ ਧਿਆਨ ਨਾਲ ਜੋ ਤੁਸੀਂ ਇੰਪਰੂਵਮੈਂਟ ਅਸਟੇ ਦੁਆਰਾ ਜੁੱਠੀਆਂ ਵਰੀ ਜਾਂਦੇ ਹੋ ਬਿੰਡਰ ਸਾਨੂੰ ਕਿਉਂ ਬੰਗਾ ਬੰਦੇ ਕੱਲ ਪਿੰਡਲ ਸਾਹਿਬ ਦੇ ਦਸਕਰ ਥੱਲੇ ਆਈਓ ਸਾਹਿਬ ਦੇ ਹੋਣਗੇ ਨਾ ਕੋਈ ਕੰਮ ਨਵਾਂ ਪਹਿਲੇ ਟ੍ਰਾਂਸਫਰ ਆਲਰੇਡੀ ਹੈਗਾ ਤੇ ਫ कि ਜਿਹੜਾ ਚਿਹਰਿਆਂ ਬਣ ਗਿਆ ਉਹ ਤੇ ਪਰਚਾ ਜੂਰ ਹੁੰਦਾ ਤਰਸੀਮ ਸਿੰਘ ਮੈਂਡਰ ਮੇਰਾ ਛੋਟਾ ਭਰਾ ਵੈ ਉਹਦੇ ਤੇ ਇਦਾਂ ਦਾ ਨਹੀਂ ਕਿ ਨਾਲ ਆਓ ਜਿਹੜਾ ਵੀ ਚੰਗੇ ਨਾਲ ਇਮਾਨਦਾਰ ਲੰਦਾ ਪਰ ਤੁਹਾਡੇ ਲੋਕਾਂ ਕਰਕੇ ਤੁਹਾਡੀ ਗਲਤ ਸਿਆਸਤ ਕਰਕੇ ਕੱਲ ਉਹਨੇ ਫਸੇ ਬੈਠਾ ਹੈ ਹੀਰੋ ਬਿਖਦੇ ਪੁੱਲ ਨੂੰ ਦੋਵੇਂ ਪਾਸੇ ਚਲਾਉਂਦਾ ਕੰਮ ਕਮਲ ਇਹ ਪੁੱਲ ਦਾ ਸਭ ਤੋਂ ਵੱਡਾ ਡਿਜ਼ਾਈਨ ਫੋਰਟੀ ਡਿਜ਼ਾਈਨ ਹੈਗਾ ਇਹ ਤਿਆਰ ਕਰਾਇਆ ਆਸ਼ੂਨੀ ਤੇ ਅੱਜ ਜਿਹੜਾ ਹੈਗਾ ਤੁਸੀਂ ਇਹਨੂੰ ਖਲਵਾਤਾ ਬੜਾ ਅੱਛਾ ਕੀਤਾ ਹੈਗਾ ਫਿਰ ਅੰਡਰਪਾਸ ਦਾ ਕੀ ਫਾਇਦਾ ਜੇ ਓਵਰਪਾਸ ਚ ਹੀ ਕੰਮ ਹੋਣੇ ਸੀਗੇ ਜੇ ਹੁਣ ਅੰਡਰਪਾਸ ਸੀ ਉਹ ਵੀ ਖਿਲ ਕੀਤੇ ਹੋਏ ਆ ਉਹ ਤਾਂ ਫੁੱਲ ਲੈਂਡ ਹੈਗੀ ਆ ਤਿੰਨ ਅੰਡਰਪਾਸ ਕੀਤੇ ਵਿਦਆਊਟ ਐਂਡ ਡਿਜ਼ਾਈਨ ਫਾਲਟੀ ਡਿਜ਼ਾਈਨ ਔਰ ਲੋਕੀਆ ਰੋ ਰਹੇ ਹੈਗੇ ਕਿ ਇਹ ਕਿਉਂ ਬਣਾਇਆ ਕੌਨਟ ਸਕੂਲ ਦੇ ਜਿਹੜੇ ਪੇਰੈਂਟਸ ਆਪਣਾ ਜਾਣਦੇ ਆ ਉਹ ਰੋ ਰਹੇ ਆ ਮੈਂ ਅੱਗੇ ਵੀ ਲਾਈਵ ਹੋ ਕੇ ਦਿਖਾ ਚੁੱਕਾ ਇੱਥੇ ਉਹਨਾਂ ਤੁਸੀਂ ਬੜਾ ਨੈਰੋ ਬ੍ਰਿਜ ਹੈ ਇਹਨੂੰ ਤੁਸੀਂ ਡਬਲ ਕਰਤਾ ਬੜਾ ਅੱਛਾ ਹੈਗਾ ਸ਼ੁਕਰਗੁਜ਼ਾਰਾ ਤੁਹਾਡਾ ਬੜੀ ਦੇਰ ਦੀ ਵੰਗ ਸੀ ਪਰ ਇਹਦਾ ਧ ਇਹ ਤੇ ਐਕਸੀਡੈਂਟ ਬਹੁਤ ਹੋ ਰਹੇ ਆ ਔਰ ਐਕਸੀਡੈਂਟ ਦਾ ਕਾਰਨ ਇਹ ਹੈ ਕਿ ਪੁੱਲ ਖੋਲਾ ਸੁੱਕਾ ਹੈ ਲੇਕਿਨ ਪੁੱਲ ਦੇ ਵਿੱਚ ਇੱਕ ਸੈਂਟਰਲ ਵਰਜ ਬਣਾਣੀ ਬਹੁਤ ਜ਼ਰੂਰੀ ਹੈ ਤੁਸੀਂ ਬਿਨਾ ਸੋਚੇ ਸਮਝੇ ਬਿਨਾ ਤੁਹਾਡੇ ਵਿਜਨ ਤੋਂ ਹੈ ਨਹੀਂ ਵਿਜਨ ਮੈਨੂੰ ਪਤਾ ਹੈਗਾ بزنس ਕਰਨ ਬੰਦੇ ਤੁਸੀਂ ਪੈਸਾ ਕਮਾਣਾ ਚਾਹਦੇ ਹੋ ਸੋ ਇਹ ਬਿਨਾ ਵਿਜਨ ਤੁਹਾਡਾ ਤੁਸੀਂ ਖੋਲਦਾ ਨਾ ਉਹਦੇ ਕਰਕੇ ਨਿੱਤੀ ਐਕਸੀਡੈਂਟ ਹੋਦੇ ਜਾਂ ਕੇ ਚੈੱਕ 250 ਕਿਲੋਮੀਟਰ ਦੀਆਂ ਸੜਕਾਂ ਨਵੀਆਂ ਸੜਕਾਂ ਦੀ ਮਰਮਮਤ ਕਰਾਉਂਦਾ ਕੰਮ ਕਰਵਾਇਆ ਨਵੀਂ ਸੜਕ ਕਿਹੜੀ ਬਣਾਈ ਹੈ ਉਹਨੇ ਦੱਸੋ ਇੱਕ ਸੜਕ ਨਾ ਦੋ ਕਿੰਨਾ ਵੀ ਬਣਾਈ ਹੈ ਲੋ ਜੋਦੀ ਕਹੋਗੇ ਮੈਂ ਦਿੰਦਾ ਜਿਹੜੀਆਂ ਸੜਕਾਂ ਦੇ ਉੱਤੇ ਆਪਾਂ ਕੰਮ ਕਰ ਰਹੇ ਆ ਉਹ ਆਲਰੇਡੀ ਇਨਾ ਘਟਿਆ ਮਟੀਰੀਅਲ ਯੂਜ਼ ਕਰਕੇ ਬਿਨਾ ਟੈਂਡਰਾਂ ਤੋਂ ਬਿਨਾ ਵਰਕ ਆਊਟ ਤੋਂ ਜਿਹੜਾ ਕੀਤਾ ਨਾ ਉਹ ਸਾਰਾ ਜਗ ਜਗ ਹੋ ਚੁੱਕਾ ਵੈਸ ਕਰਮੀ ਗੱਲ ਨਹੀਂ ਆ ਔਰ 2.5 200 ਕਿਲੋਮੀਟਰ ਕੋਈ ਨਹੀਂ ਹੈਗੀ ਮੈਂ ਦੱਸ ਦਿੰਦਾ ਪੈਚ ਹੋਰ ਕੀਤੇ ਤੁਸੀਂ ਜਿਹੜੇ ਨਵੇਂ ਬਣਾਈ ਜਾਣੇ ਨਾ ਉਹ ਵੀ ਤੁਸੀਂ ਇਸ ਹਾਲ ਨਾ ਬਣਾਈ ਹੈਗੀਆਂ ਤਾਂ ਕਿ ਇਲੈਕਸ਼ਨ ਤੋਂ ਬਾਅਦ ਬਰਸਾਤ ਅੱਜ ਪੈ ਗਈ ਇਹ ਟੁੱਟ ਜਾ 82 ਸਟਰੀਟ ਲਾਈਟਾਂ ਲਗਵਾਈਆਂ ਬਹੁਤ ਦੀ ਦੀ ਫੋਟੋ ਦਿਖਾਈ ਹੈ ਨੈਸ਼ਨਲ ਹਾਈਵੇ ਨੂੰ ਦੇਖ ਰਿਹਾ ਹੈਗਾ ਜੀ ਤੇ ਤੁਸੀਂ ਕਹਿੰਦੇ 82 ਸਟ੍ਰੀਟ ਉਹ ਮਹਾਰਾਜ ਐਮ ਐਲ اے ਸਾਹਿਬ ਦੇ ਕੰਮ ਨੇ ਕੌਂਸਲਰਸ ਦੇ ਕੰਮ ਨੇ ਔਰ ਕੌਂਸਲਰਸ ਉਹਨਾਂ ਡਿਊਟੀ ਆਪਣੀ ਕਰੰਦੋ ਕਿਉਂ ਆਪਣਾ ਤੁਸੀਂ ਫਾਇਦਾ ਲੈਂਦੇ ਸ਼ਹਿਰ ਦੀਆਂ ਸਾਰੀਆਂ ਪਾਰਕਾਂ ਦਾ ਨਵੀਂ ਨਿਕਰਮ ਕਰਵਾਇਆ ਐਦਾਂ ਕਰੋ ਮੇਰੇ ਨਾਲ ਚੱਲੋ ਮੈਂ ਵੀ ਸਾਰੀਆਂ ਪਾਰਕਾਂ ਕੋ ਬਾਹਾਂ ਇਹ ਸਾਰੀਆਂ ਪਾਰਕਾਂ ਉਹੀ ਨੇ ਜਿਹੜੇ ਸ਼ੋਮਨੀ ਕਾਲੀ ਦਾ ਸਰਕਾਰ ਵੱਲ ਤਿਆਰ ਕੀਤੇ ਗਏ ਸੀਗੇ ਔਰ ਮੈਂ ਦਿਖਾ ਦਰਦਾ ਤੁਹਾਨੂੰ ਮੈਂ ਕੋਈ ਨਵੀਂ ਨਿਕਰਨ ਨਹੀਂ ਹੋਇਆ ਹੈਗਾ ਅਗਰੇ ਪੈਸੇ ਵੰਡੀਆ ਤੇ ਨਾ ਦੋ ਨੰਬਰ ਵਾਲੇ ਇਹ ਪੰਜਾਬ ਦੇ ਹੀ ਪੈਸਾ ਲੁੱਟ ਜਿਹੜਾ ਲੁੱਟਿਆ ਹੋਇਆ ਹੈ ਤੇ ਵਾਪਸ ਆਇਆ ਤਾਂ ਪੰਜਾਬ ਨੂੰ ਮੇਰੀ ਖੁਸ਼ੀ ਹੈ ਬਾਕੀ ਜਿਹੜਾ ਪੈਸਾ ਦੂਜਾ ਹੈਗਾ ਉਹ ਤਾਂ ਤੁਹਾਨੂੰ ਦੱਸਾਂਗੇ ਤੁਹਾਡੇ ਜਿਹੜੇ ਆਕਾ ਨੇ ਨਾ ਆਕਾ ਜਿਹੜੇ ਵੱਡੇ-ਵੱਡੇ ਆ ਉਹਨਾਂ ਦੇ ਹਲਕੇ ਚੋਂ ਕੱਢ ਕੇ ਲੈ ਕੇ ਆਉਂਗਾ ਤੁਹਾਨੂੰ ਦੱਸਦਾ ਪੈਸਾ ਇੱਕ ਵਾਰ ਅਸੈਂਬਲੀ ਦੇ ਚ ਪੈ ਰੱਖ ਲੈ ਦੋ ਤੁਹਾਨੂੰ ਦੱਸੂਗਾ ਕੀ ਕਰਦਾ ਸ਼ਹਿਰ ਦੇ ਚ ਫੌਗਿੰਗ ਕਰਵਾਈ ਜਾ ਰਹੀ ਹੈ ਇਹਦੇ ਤੁਹਾਡਾ ਕੀ ਰੋਲ ਹੈ ਤੁਸੀਂ ਆਪ ਕਰਦੇ ਹੋ ਇਹ ਤਾਂ ਡਿਊਟੀ ਹੈ ਜਦੋਂ ਵੀ ਮਛਰ ਬੰਦਣਾ ਹੈਗਾ ਤਾਂ ਫੌਂਡਿੰਗ ਕਦੇ ਕਾਰਪੋਰੇਸ਼ਨ ਡਿਊਟੀ ਹੈ ਇਹ ਛੋੜਾ ਕੋਈ ਲੈਣਾ ਦਿੰਦੀ 15 ਸੁਪਰ ਸੈਕਸ਼ਨ ਸੰਖਿਆ ਸਪੈਸ਼ਲੀ ਮੈਂ ਗੱਲ ਕਰਨ ਲੱਗਿਆ ਮੈਨੂੰ ਫੋਨ ਆਇਆ ਸਾਡੇ ਇੱਕ ਲੀਡਰ ਸਹਿਬਾਂ ਦਾ ਉਹ ਦੱਸਦੇ ਆਪਣਾ ਹੈਬਵਾਲ ਦੇ ਵਿੱਚੋਂ ਉਹਨੂੰ ਪਟਕੇ ਲੈ ਗਏ ਆ ਕਿਉਂ ਪਟਕੇ ਲੈ ਗਏ ਕਿਉਂਕਿ ਤੁਸੀਂ ਕੱਲ ਦੀ ਸ਼ਾ ਵੰਡਦੇ ਪਏ ਹੋ ਕਿਉਂ ਕੱਲ ਦੀ ਪੈਸੇ ਵੰਡਦੇ ਪਏ ਹੋ ਇਹੀ ਹਾਲ ਤੁਸੀਂ ਕੀਤਾ ਹੋਇਆ ਆਪਣਾ ਭਾਰਤ ਦਾ ਕੈਂਪ ਦੇ ਵਿੱਚ ਜਵਾਲਰ ਕੈਂਪ ਦੇ ਵਿੱਚ ਇਹੀ ਹਾਲਤੀ ਕੀਤਾ ਹੋਇਆ ਜਿਹੜੇ ਜ਼ੈਡ ਬਲੌਕ ਐਕਸ ਬਲੌ ਯਾ ਬਲੌ ਯਾਰ ਮੈਂ ਹੱਥ ਜੋੜਦਾ ਤੁਸੀਂ ਵੋਟਾਂ ਫਸਿੱਦਣ ਲੱਗੇ ਹੋਏ ਹੋ ਇਹ ਠੀਕ ਗੱਲ ਨਹੀਂ ਹੈ ਇਮਾਨਦਾਰੀ ਨਾਲ ਤੁਸੀਂ ਇਲੈਕਸ਼ਨ ਲੜ ਨਹੀਂ ਸਕਦੇ ਵੋਟਾਂ ਫਸਿੱਦ ਕੇ ਕੀ ਕਰ ਲੋਗੇ ਔਰ ਮੈਂ ਤੁਹਾਨੂੰ ਦੱਸ ਦਿੰਦਾ ਤੁਹਾਡਾ ਫਾਰਮੂਲਾ ਹੀ ਤੁਹਾਡੇ ਤੇ ਭਾਰੀ ਪੈਣਾ ਔਰ ਭਾਰੀ ਇਸ ਕਰਕੇ ਪੈਣਾ ਕੇਹਦੀ ਵਾਲਿਆਂ ਨੇ ਗੱਲ ਕੀਤੀ ਸੀ ਨਾ ਕਿ ਪੈਸੇ ਲੈ ਲਓ ਤੁਹਾਡੇ ਪੈਸੇ ਆ ਠੀਕ ਹੈ ਨਾ ਇਹ ਲੈ ਲਓ ਪਰ ਵੋਟ ਤੁਸੀਂ ਉਹਨੂੰ ਭਾਇ ਉਹ ਜਿਹੜਾ ਇਮਾਨਦਾਰ ਹੋਵੇ ਸੱਚਾ ਸੁੱਚਾ ਹੋਵੇ ਤੇ ਮਾਲ ਕਹੇ ਸਾਨੂੰ ਪਾਇਓ ਤੇ ਮੇਰਾ ਵੀ ਨਾਰਾ ਹੋਈ ਹੈ ਜਿੰਨੇ ਤੁਸੀਂ ਪੈਸੇ ਆ ਉਹ ਲੁੱਟੀ ਚੱਲੋ ਕੋਈ ਹੋਰ ਨਹੀਂ ਵੰਦਾ ਸਾਨੂੰ ਦੇਈ ਚੱਲੋ ਵੰਡੀ ਚੱਲੋ ਪਰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਵੋਟ ਇਸ ਵਾਰ ਦੀ ਸ਼੍ਰੋਮਣੀ ਅਕਾਲੀ ਦਲ ਨੂੰ ਪਾਓ ਕਿਉਂਕਿ ਆਪਾਂ 8.5 ਸਾਲ ਦਾ ਰਾਜ ਦੇਖ ਲਿਆ 5 ਸਾਲ ਹੋਰ ਉਸ ਦਾ ਤੇ 3.5 ਸਾਲ ਇਹਨਾਂ ਦਾ ਜੋ ਨੁਕਸਾਨ ਪੰਜਾਬ ਦਾ ਇਹਨਾਂ ਨੇ ਕਰਤਾ 1 ਨੰਬਰ ਦੇ ਸੂਪੇ ਨੂੰ 17 ਨੰਬਰ ਤੇ ਕਾਹਲਸ ਰਹਿ ਗਈ 28ਵੇਂ ਨੰਬਰ ਤੇ ਅਜੇ ਲੈ ਗਈ ਟੋਟਲ 28 ਸੂਬੇ ਹੁੰਦੇ ਆ 29ਵਾਂ ਸੂਬਾ ਹੋਈ ਗਿਆ ਤੁਸੀਂ ਸਾਨੂੰ ਉੱਥੇ ਸੁੱਟਦਾ ਸਾਡੀ ਇੰਡਸਟਰੀ ਨੂੰ ਉੱਥੇ ਸੁੱਟਦਾ ਜਿੱਥੇ ਉੱਠੀ ਸਗਣਾ ਲੇਕਿਨ ਤੁਹਾਡਾ ਤੁਹਾਨੂੰ ਇੱਕ ਗੱਲ ਦੱਸਦਾ ਸਾਡਾ ਵਿਜ਼ਨ ਹੈਗਾ ਸਾਨੂੰ ਪਤਾ ਹੈਗਾ ਕਿ ਅਸੀਂ ਕਿਵੇਂ ਕਰਨਾ ਔਰ ਮੈਨੂੰ ਵੀ ਨਾ ਇਹਦਾ ਸੋਚੋ ਮੈਂ ਕੱਲਾ ਵਾਂ ਮੈਂ ਕੱਲਾ ਹੀ ਤੁਹਾਡੇ ਬਾਦ ਵਿੱਚ ਰਣਵੇ ਦੇ ਪਾਰੂ ਬੈਣਾ ਮੈਂ ਨਾ ਜਿੱਥੇ ਮਰਜੀ ਆਪਣੇ ਸੀਐਮ ਨੂੰ ਕਹੇ ਦੋ ਖੁੱਲੇ ਡੋਰਾਂ ਮੈਂ ਡਿਬੇਟ ਤੇ ਆ ਜਵੇ ਆਪਣੇ ਕਈ ਦਿਵਾਲ ਨੂੰ ਕਹੇ ਦੋ ਮੈਨੂੰ ਡਿਬੇਟ ਤੇ ਆ ਸਸੋਧੇ ਨੂੰ ਕਹੇ ਦੋ ਆਦਲ ਡਿਬੇਟ ਕੀ ਗੱਦੀ ਹੈ ਤਾਂ 200 ਸਾਲ ਸਾਲ ਸਲੱਦਰ ਲਾ ਕੇ ਹੋਈ ਹੈ। ਸੋ ਲਾਅ ਦਾ ਬੁੱਧਾ ਹੈਗਾ। ਜਿਹੜਾ ਤੂੰ ਇੱਕ ਭਰਮ ਪਾਇਆ ਨਾ ਕਿ ਇੱਕ ਕਲਾ ਐਮਐਲਏ ਜਿੱਤੇ ਕਿ ਇਹ ਰੂਆ ਮੈਂ ਦੱਸ ਦਿੰਦਾ। ਸੰਵਿਧਾਨਕ ਤੌਰ ਤੇ ਜਿਹੜਾ ਹੱਕ ਕਿਸੇ ਵੀ ਮੰਤਰੀ ਕੋਲ ਐ ਐਮਐਲਏ ਕੋਲ ਹੈਗਾ ਉਹੀ ਇੰਡੀਪੈਂਡੈਂਟ ਐ ਐਮਐਲਏ ਕੋਲ ਵੀ ਹੈਗਾ ਉਹੀ ਹਰ ਪਾਰਟੀ ਦੇ ਐਮਐਲਏ ਕੋਲ ਹੈਗਾ। ਤੋ ਵਿਕਾਸ ਕਰਾਣਾ ਕੱਲਾ ਇਹ ਮੈਨੂੰ ਆਂਦਾ ਹੈਗਾ। ਮੈਨੂੰ ਪਤਾ ਕਿ ਤੁਹਾਨੂੰ 92 94 ਨੱਥ ਕਿਵੇਂ ਬਣੀ ਹੈ। ਪਰ ਮੈਂ ਦੱਸ ਦਿੰਦਾ ਮੈਂ ਨੱਥ ਪਾ ਕੇ ਦਿਖਾਉਂਗਾ। ਮੈਂ ਲੋਕਾਂ ਵੱਸ ਬਣੂਗਾ ਔਰ ਬਣ ਚੁੱਕਾ ਆ ਜੜ ਡਰਾਣ ਧਮਕਾਣ ਦੀ ਜਿਹੜਾ ਤੁਸੀਂ ਰਾਜ ਦਿੱਤੀ ਸ਼ੁਰੂ ਕੀਤੀ ਹੋਈ ਹੈ ਨਾ ਇਹ ਬਹੁਤ ਬਾੜੀ ਆ ਆਪਾਂ ਡਰਾਣਾ ਧਮਕਾਣਾ ਬੰਦ ਕਰ ਦਈਏ ਆਪਾਂ ਸਰਕਾਰੀ ਅਫਸਰ ਦੇ ਤਰ੍ਹਾਂ ਆਪਾਂ ਨੂੰ ਪਤਾ ਹੈਗਾ ਕਈ ਹੋਟਲ ਵਾਲਿਆਂ ਨੂੰ ਤੁਹਾਡੇ ਪੁਲਿਸ ਵਾਲੇ ਜੱਕ ਚੱਕ ਕੇ ਕਈ ਕਈ ਦਿਨ ਜਿਹੜੇ ਹੈਗੇ ਆ ਆਪਣੇ ਕੋਲ ਰੱਖਦੇ ਪਏ ਆ ਤੁਹਾਡੇ ਦੋ ਡੀਸੀਪੀਜ਼ ਹੈਗੇ ਆ ਮੈਨੂੰ ਉਹਨਾਂ ਦਾ ਹੀ ਪਤਾ ਹੈਗਾ ਜਿਹੜੇ ਜਾ ਇੰਡਸਟਰੀਸ ਤੋਂ ਜੱਕੇ ਬਤੰਕਾਰੇ ਹੈਗੇ ਆ ਤੁਹਾਡੇ ਪੰਜਾਬ ਪੁਲਿਸ ਕੰਟਰੋਲ ਬੋਰਡ ਵਾਲੇ ਵੀ ਦਾਦੇ ਆ ਹਰ ਜੀ ਇਹ ਬਨੌਲੇ ਆ ਇਹ ਨਾ ਸੋਚੋ ਬਨੌਲੇ ਨਹੀਂ ਹੈਗੀ ਔਰ ਬੇਨਤੀ ਕਰਦਾ ਮੈਨੂੰ ਇਹਦਾ ਪਤਾ ਹੈਗਾ ਕਿ ਸਾਡਾ ਸੀਪੀ ਉਹ ਇਹ ਕੰਮ ਚ ਨਹੀਂ ਬੈਣਗੇ ਕਿਉਂਕਿ ਮੈਂ ਇੱਕ ਗੱਲ ਦੱਸਦਾ ਜਿਹੜੇ ਅਫਸਰ ਕਰ ਰਹੇ ਹਨ ਤੁਸੀਂ ਇਹਦਾ ਸੋਚੋਗੇ ਤੁਸੀਂ ਕਦੇ ਅਗਰ ਦਾ ਬਿਠਾ ਲਿਆ ਤੇ ਕਦੇ ਕਿਤੇ ਬਿਠਾ ਲਿਆ ਤੇ ਕਦੇ ਕਿਸੇ ਬੰਦੇ ਨੂੰ ਬਿਠਾਈ ਜਾਂਦੇ ਹੋ ਲਿਸਟਾ ਮੇਰੇ ਕੋਲ ਹੈਗੀ ਹੈ ਸਰਕਾਰ ਤਾਂ ਸਾਲ ਡੇਟ ਚ ਬਦਲ ਜਾਣੀ ਹੈ ਤੇ 1.5 ਸਾਲਾਂ ਬਾਅਦ ਦਾ ਨਜ਼ਾਰੇ ਦੇਖੋ ਉਹ ਅਫਸਰ ਮੈਂ ਦੱਸਦਾ ਜਿਹੜੇ ਆਈ ਕੰਮ ਕਰਦੇ ਵੇ ਆਹੀ ਅਦਾਲਤਾਂ ਨੇ ਸਾਡੇ ਕੋਲ ਅਦਾਲਤਾਂ ਦੇ ਵਿੱਚ ਤੀਕਾ ਤੁਹਾਨੂੰ ਭੁਤਰੀਆਂ ਬੈੜੀਆਂ ਇਹਨਾਂ ਨੂੰ ਭੁਤਰੀਆਂ ਪੈਣੀਆਂ ਜੇ ਸਮਝਦੇ ਨਾ ਇਹਨਾਂ ਭੁਤਰੀਆਂ ਬੈਣੀਆਂ ਇਹਨਾਂ ਤੋਂ ਤਾਂ ਹੋਰ ਹੀ ਪਹਜਾਂਗਾ ਮੈਂ ਇਹਨਾਂ ਤੋਂ ਮੈਂ ਦੱਸੂ ਕਿ ਲਾਅ ਕੀ ਹੁੰਦਾ ਵੈ ਪਰ ਤਰੀਕਾ ਜੇ ਆਪਾਂ ਕਰਪਟ ਪ੍ਰੈਕਟਿਸਿਸ ਕਰਾਂਗੇ ਆਪਾਂ ਨੂੰ ਭੁਤਰੀਆਂ ਬੈਣੀਆਂ ਸੋ ਮੇਰੀ ਇੰਡੀਆ ਵੇਦਤੀ ਹੈ ਕਿ ਆਪਾਂ ਸਾਰੇ ਸਾਰੇ ਮਾਤਰ ਦੇ ਇਲੈਕਸ਼ਨ ਲੜੀਏ ਆ ਬੰਡ ਵਡਾਈ ਵਾਲਾ ਕੰਮ ਕਦੀ ਪੈਸੇ ਵੰਡ ਲੈ ਕੇ ਦਰੂਵ ਵਾਲੀ ਕਦੀ ਕੁਝ ਵੰਡ ਲੈ ਕਦੀ ਕਦੀ ਕੁਝ ਵੰਡ ਲੈ ਕਦੀ ਕੁਝ ਵੰਡ ਲੈ ਇਹ ਕੰਮ ਜਿਹੜੇ ਨਹੀਂ ਕਰਦੇ ਆਪਾਂ ਆਪਾਂ ਆਪ ਬਾਲ ਪ੍ਰੈਕਟਿਸ ਵੈਤ ਜਿੰਨੇ ਮਰਜੀ ਕਰ ਲਓ ਮੈਨੂੰ ਫਰਕ ਨਹੀਂ ਪੈਂਦਾ ਹੈਗਾ ਇਹ ਤੁਹਾਡੀ ਬਗਲਾਹੜ ਦਾ ਨਤੀਜਾ ਆ ਵੈ ਸੋ ਮੇਰੀ ਹੁਣ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਮੈਂ ਕੁਝ ਗੱਲਾਂ ਕਹਣਾ ਚਾਹੁੰਦਾ ਸੀਗਾ ਔਰ ਗੱਲਾਂ ਤੁਹਾਡਾਂ ਮੈਂ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਨਾਲ ਦੀ ਨਾਲ ਮੈਂ ਆਪ ਸਭ ਨੂੰ ਵੋਟ ਵਾਸਤੇ ਅਪੀਲ ਵੀ ਕਰਦਾ ਦੇਖੋ 1.5 ਸਾਲ ਦਾ ਵਕਫਾ 1.5 ਸਾਲ ਦਾ ਸਮਾਂ ਮੈਨੂੰ ਦੇ ਦਿਓ ਮੈਂ ਆਪ ਜੀ ਨੂੰ ਪਿਛਲੇ 8 ਸਾਲ ਦੇ ਵਿੱਚ ਜੋ ਇਹਨਾਂ ਨੇ ਕੂਕਰ ਬੀਤੇ ਆ ਉਹਨਾਂ ਬਾਰੇ ਜਿੱਥੇ ਪੋਲ ਖੋਲ ਖੜਾਂਗੇ ਨਾ ਦੇ ਨਾਲ ਮੈਂ ਤੁਹਾਨੂੰ ਦੱਸਣਾ ਇਹਨਾਂ ਨੂੰ ਅਕਲ ਸਿਖਾ ਦਾਂਗੇ ਕਿ ਕੰਮ ਕਿਵੇਂ ਕਰਨਾ ਹੈ ਠੀਕ ਹੈ ਨਾ ਇੰਨੀਆਂ ਮੇਰੀਆਂ ਬੇਨਤੀਆਂ ਨੇ ਤੇ ਮੈਂ ਤੁਹਾਡਾ ਸਾਰਿਆਂ ਦਾ ਆਪਣਾ ਬੱਚਾ ਤੁਹਾਡੇ ਆਪਣੇ ਵਿੱਚੋਂ ਤੁਹਾਡਾ ਆਪਣਾ ਰਹੀ ਰਹੂੰਗਾ ਤੁਹਾਡਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੈ ਸ਼੍ਰੀ